ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਦੇ 11 ਸਾਲ ਪੂਰੇ ਹੋਣ ਤੇ ਅੱਜ ਭਾਰਤੀ ਜਨਤਾ ਪਾਰਟੀ ਪਟਿਆਲਾ ਸਾਊਥ ਵੱਲੋਂ ਸਮਾਣਾ ਵਿਖੇ ਪ੍ਰੋਫੈਸ਼ਨਲ ਮੀਟ ਦਾ ਆਯੋਜਨ ਕੀਤਾ ਗਿਆ, ਜਿੱਥੇ ਮੁੱਖ ਮਹਿਮਾਨ ਵਜੋਂ ਪਟਿਆਲਾ ਤੋਂ ਮਨਜੀਤ ਸਿੰਘ ਰਾਏ ਪੁੱਜੇ ਅਤੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਖੇੜਕੀ, ਹਰਮੇਸ਼ ਡਕਾਲਾ, ਮੰਡਲ ਪ੍ਰਧਾਨ ਜਤਿੰਦਰ ਸ਼ਰਮਾ ਅਤੇ ਯੂਥ ਪ੍ਰਧਾਨ ਪ੍ਰੀਕਸ਼ਤ ਪਾਠਕ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਮਹਿਮਾਨ ਵਜੋਂ ਪੁੱਜੇ ਮਨਜੀਤ ਸਿੰਘ ਨੇ ਕਿਹਾ ਕਿ ਮੋਦੀ ਸਰਕਾਰ ਨੂੰ ਸੱਤਾ 'ਚ ਬਣੇ ਹੋਏ 11 ਸਾਲ ਹੋ ਗਏ ਹਨ। ਸੱਤਾ 'ਚ ਰਹਿੰਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਇਹਨਾਂ 11 ਸਾਲਾਂ 'ਚ ਗਿਣਨ ਲਈ ਕਈ ਪ੍ਰਾਪਤੀਆਂ ਹਨ, ਜਿਹਨੂੰ ਕਿ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ। ਉਹਨਾਂ ਨੇ ਭਾਰਤ ਨੂੰ ਆਤਮ ਨਿਰਭਰ, ਵਿਕਸਤ ਭਾਰਤ ਅਤੇ ਸੁਰੱਖਿਅਤ ਭਾਰਤ ਬਣਾਇਆ। ਉਹਨਾਂ ਦੱਸਿਆ ਕਿ ਮੋਦੀ ਜੀ ਨੇ ਜੋ ਕੰਮ ਨਹੀਂ ਹੁੰਦੇ ਸੀ ਉਹਨਾਂ ਨੂੰ ਵੀ ਮੁਮਕਿਨ ਹੈ। ਪਹਿਲਾਂ 140 ਕਰੋੜ ਦੇਸ਼ਵਾਸੀਆਂ ਦੇ ਵਿੱਚੋਂ ਨਾਰੇ ਲਾਏ ਜਾਂਦੇ ਸੀ ਕਿ ਗਰੀਬੀ ਹਟਾਓ, ਪਰ ਮੋਦੀ ਨੇ ਹਕੀਕਤ ਦੇ ਵਿੱਚ 27 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਉੱਪਰ ਲੈ ਆਂਦਾ। ਉਹਨਾਂ ਕਿਹਾ ਕਿ ਮੋਦੀ ਹੈ ਤਾਂ ਮੁਨਕਿਰ। ਉਹਨਾਂ ਕਰੋਨਾ ਕਾਲ ਦੀ ਗੱਲ ਕਰਦਿਆਂ ਕਿਹਾ ਕਿ ਇਸ ਦੌਰਾਨ ਅਲੱਗ-ਅਲੱਗ ਸਕੀਮਾਂ ਦਾ ਸਾਰੇ ਲਾਭ ਲੈ ਰਹੇ ਹਨ। ਇਸ ਮੌਕੇ ਪ੍ਰਦਮਨ ਵਿਰਕ ਨੇ ਕੀਤਾ ਕਿ ਨਰਿੰਦਰ ਮੋਦੀ ਨੇ ਸਿੱਖਾਂ ਤੇ ਕਿਸਾਨਾਂ ਲਈ ਕਿਸਾਨ ਸਨਮਾਨ ਰਾਸ਼ੀ ਉਹਨਾਂ ਦੇ ਖਾਤਿਆਂ 'ਚ ਸਿੱਧੀ ਸ਼ਾਮਲ ਹੁੰਦੀ ਹੈ। ਦੇਸ਼ 'ਚ ਟੈਕਸਾਂ ਦੀ ਉਗਰਾਹੀ 'ਚ 238% ਦਾ ਵਾਧਾ ਹੋਇਆ ਹੈ। ਇੱਕ ਰਾਸ਼ਟਰ ਇੱਕ ਚੋਣ ਉਤੇ ਭਾਜਪਾ ਅੱਗੇ ਹੈ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਦੇਸ਼ ਦੇ ਵਿੱਚ ਜੇ ਕੋਈ ਸ਼ਾਸਕ ਹੁੰਦਾ ਹੈ, ਚੰਗਾ ਸ਼ਾਸਕ ਉਸੇ ਨੂੰ ਕਿਹਾ ਜਾਂਦਾ ਹੈ ਜਿਹੜਾ ਆਪਣੀ ਪ੍ਰਜਾ, ਆਪਣੀ ਜਨਤਾ, ਆਪਣੇ ਲੋਕਾਂ ਦੇ ਹਰ ਇੱਕ ਹਿੱਤ ਬਾਰੇ ਜਾਣਦਾ ਹੋਵੇ। ਨਰਿੰਦਰ ਮੋਦੀ ਜੀ ਨੇ ਗਰੀਬੀ ਤੋਂ ਕੰਮ ਕਰਦੇ ਹੋਏ ਉੱਚ ਜੋ ਸਾਰੇ ਸਥਾਨਾਂ ਤੇ ਕੰਮ ਕੀਤਾ ਹੈ, ਚਾਹੇ ਉਹ ਗੁਜਰਾਤ ਦੇ ਸੀਐਮ ਰਹੇ ਨੇ, ਚਾਹੇ ਉਹ ਪੀਐਮ ਰਹੇ ਨੇ, ਉਹ ਜਨਤਾ ਦੇ ਹਰ ਇੱਕ ਦੁੱਖ ਦਰਦ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਔਰ ਜੀਵਨ ਦਰਿਆ ਨੂੰ ਚਲਾਉਣ ਵਾਸਤੇ ਜ਼ਿੰਦਗੀ ਦੇ ਵਿੱਚ ਤਿੰਨ ਚੀਜ਼ਾਂ ਜ਼ਰੂਰੀ ਨੇ: ਪੜ੍ਹਾਈ, ਦਵਾਈ, ਕਮਾਈ। ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਫੇਲ ਸੀ ਔਰ ਸਾਰੀ ਜਨਤਾ ਤਰਾਈ ਮਾਮ ਤਰਾਈ ਮਾਮ ਕਰਦੀ ਸੀ। ਉਸ ਜਨਤਾ ਦੀ ਚਿੰਤਾ ਨੂੰ ਸਮਝਦੇ ਹੋਏ, ਜ਼ਰੂਰਤਾਂ ਨੂੰ ਸਮਝਦੇ ਹੋਏ ਨਰਿੰਦਰ ਮੋਦੀ ਜੀ ਨੇ ਜਿੱਥੇ ਉਜਵਲ ਯੋਜਨਾ ਦੇ ਅਧੀਨ ਲੋਕਾਂ ਦੇ ਘਰ ਦੇ ਵਿੱਚ ਚੁੱਲ੍ਹੇ ਚਲਾਏ ਨੇ, ਉੱਥੇ ਲੋਕਾਂ ਦੀ ਸਿਹਤ ਨੂੰ ਖਿਆਲ ਕਰਦੇ ਹੋਏ ਸਿਹਤ ਦੇ ਕਾਰਨ 5 ਲੱਖ ਦਾ ਬੀਮਾ ਕਰਵਾ ਕੇ ਉਹਨਾਂ ਦੀ ਸਿਹਤ ਦਾ ਵੀ ਖਿਆਲ ਕਰਿਆ ਹੈ ਔਰ ਮੁਦਰਾ ਲੋਨ ਦੇ ਵਿੱਚ ਨੌਜਵਾਨਾਂ ਨੂੰ ਲੋਨ ਦੇ ਕੇ ਉਹਨਾਂ ਨੂੰ ਆਪਣੇ ਉਦਯੋਗ ਚਲਾਉਣ ਵਾਸਤੇ ਵੀ ਕਿਹਾ ਗਿਆ। ਦੇਸ਼ ਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਦੇਖ
ਆਨੰਦ ਮੈਨੂੰ ਇੱਥੇ ਬੀਜੇਪੀ ਪਾਰਟੀ ਚ ਆ ਕੇ ਆਇਆ ਹੈ, ਸ਼ਾਇਦ ਉਹ 40 ਸਾਲਾਂ ਦੇ ਵਿੱਚ ਨਹੀਂ ਆਇਆ ਹੋਊ। ਉਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇੱਕ ਤਾਂ ਮੋਦੀ ਸਾਹਿਬ ਦੀ ਦੂਰਅੰਦੇਸ਼ੀ, ਜੋ ਹੇਠਲੇ ਪੱਧਰ ਤੇ ਉਹ ਸੋਚਦੇ ਨੇ, ਔਰ ਦੂਸਰਾ ਸਾਥੀਓ, ਮੇਰੀ ਇਹ ਗੱਲ ਨੂੰ ਧਿਆਨ ਨਾਲ ਸੁਣ ਲਿਓ, ਜੋ ਪਾਰਟੀ ਦੇ ਵਿੱਚ ਡਿਸਪਲਿਨ ਹੈ, ਇੱਕ ਸਿਸਟਮ ਹੈ, ਜੋ ਹਾਈ ਕਮਾਂਡ ਹੁਕਮ ਦੇ ਦਿੰਦੀ ਹੈ ਉਹਨੂੰ ਬੂਥ ਕਮੇਟੀ ਦੇ ਇੰਚਾਰਜ ਤੱਕ ਵੀ ਮੰਨਣਾ ਪੈਂਦਾ। ਕਾਂਗਰਸ ਦੇ ਵਿੱਚ ਨਹੀਂ ਹੈਗਾ, ਝਾੜੂ ਵਾਲਿਆਂ 'ਚ ਵੀ ਨਹੀਂ ਹੈਗਾ, ਅਕਾਲੀ ਵਾਲਿਆਂ ਦਾ ਤਾਂ ਰੌਲਾ ਹੀ ਪਿਆ ਰਹਿੰਦਾ ਹਮੇਸ਼ਾ ਹਰੇਕ ਸਟੇਜ ਤੇ। ਸੋ ਇਸ ਚੀਜ਼ ਦੀਆਂ ਜਿਹੜੀਆਂ ਚੰਗੀਆਂ ਗੱਲਾਂ ਨੇ ਉਹਨਾਂ ਨੂੰ ਮੈਂ ਇੱਥੇ ਉਜਾਗਰ ਕਰਨਾ ਸੀ। ਸਮੇਂ ਦੀ ਘਾਟ ਕਾਰਨ ਰਾਏ ਸਾਹਿਬ, ਜੋ ਤੁਸੀਂ, ਮੈਂ ਕਾਂਗਰਸ ਦਾ ਜਨਰਲ ਸੈਕਟਰੀ ਰਿਹਾ ਜੀ ਪੰਜਾਬ ਦਾ, 10 ਰੁਪਏ ਤੋਂ 20 ਰੁਪਏ ਤੱਕ ਕਦੀ ਵੀ ਕਿਸੇ ਫਸਲ ਦਾ ਰੇਟ ਕਦੀ ਵੀ ਵਧਾਇਆ ਨਹੀਂ ਸੀ ਗਿਆ। ਮੈਂ ਪਿੱਛੇ ਜ਼ਿਆਦਾ ਲੰਮਾ।
ਮੋਦੀ ਜੀ ਦੇ 11 ਸਾਲ ਪੂਰੇ ਹੋਣ ਤੇ ਸਾਡੇ ਸੈਂਟਰ ਵੱਲੋਂ ਇੱਕ ਆਈ ਹੋਈ ਆਪਣਾ ਪ੍ਰੋਫੈਸ਼ਨਲ ਮੀਟ ਰੱਖੀ ਗਈ ਹੈ, ਜਿਸ ਦੇ ਵਿੱਚ ਐਡਵੋਕੇਟ, ਟੀਚਰ ਅਤੇ ਅਨੇਕਾਂ ਹੀ ਜੋ ਮੁਲਾਜ਼ਮ ਨੇ, ਪ੍ਰੋਫੈਸ਼ਨਲ ਨੇ, ਕੋਈ ਵਪਾਰੀ ਨੇ, ਉਹਨਾਂ ਦੀ ਅੱਜ ਮੀਟਿੰਗ ਰੱਖੀ ਗਈ ਹੈ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਨੇ ਮਨਜੀਤ ਸਿੰਘ ਰਾਏ ਜੀ ਅਤੇ ਇਹ ਸਾਡੇ ਸਮਾਣਾ ਮੰਡਲ ਦੇ ਵਿੱਚ ਜਤਿੰਦਰ ਸ਼ਰਮਾ ਜੀ ਦੀ ਅਗਵਾਈ 'ਚ ਅਤੇ ਸੁਰਿੰਦਰ ਸਿੰਘ ਖੇੜਕੀ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ। ਅਤੇ ਅਸੀਂ ਲੋਕਾਂ ਤੱਕ ਇਹ ਚੀਜ਼ ਪਹੁੰਚਾ ਸਕੀਏ, ਇਹ ਮੀਟਿੰਗ ਤਾਂ ਰੱਖੀ ਗਈ ਹੈ ਕਿ ਮੋਦੀ ਜੀ ਨੇ 11 ਸਾਲ ਦੇ ਵਿੱਚ ਕੀ ਕੀ ਉਪਲਬਧੀਆਂ ਨੇ।
11 ਸਾਲਾਂ ਦੇ ਵਿੱਚ ਦੇਸ਼ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ। ਉਹਦੇ ਸੰਬੰਧ 'ਚ ਉਹ ਕੰਮ ਗਿਣਾਉਣ ਵਾਸਤੇ, ਜਿਸ ਤਰ੍ਹਾਂ ਕਿ ਉਹਨਾਂ ਸਿੱਖ ਧਰਮ ਵਾਸਤੇ ਵੀ ਬਹੁਤ ਜ਼ਿਆਦਾ ਕੰਮ ਕੀਤੇ ਨੇ। ਉਹਨਾਂ ਨੇ ਸਿੱਖ ਧਰਮ ਦੇ ਹਰ ਇੱਕ ਜਿਹੜੇ ਫੰਕਸ਼ਨ ਸੀ ਉਹਨਾਂ ਨੂੰ ਅਟੈਂਡ ਕਰਕੇ ਸਿੱਖਾਂ ਦੇ ਵਿੱਚ ਆਪਣੀ ਬਹੁਤ ਵੱਡੀ ਛਾਪ ਸ਼ੁਰੂ ਛੱਡੀ। ਉਹਨਾਂ ਨੇ ਇਹ ਵੀ ਦੱਸਿਆ ਵੀ ਜਦੋਂ ਐਮਰਜੈਂਸੀ ਦੇ ਟਾਈਮ 'ਚ ਉਹ ਆਪ ਸਿੱਖ ਬਣੇ ਔਰ ਸਿੱਖਾਂ ਪਗੜੀ ਬੰਨ੍ਹ ਕੇ ਇੱਥੇ ਭਾਵੇਂ ਲੁੱਕ ਕੇ ਰਹੇ, ਔਰ ਇਸ ਕਰਕੇ ਉਹਨਾਂ ਨੇ ਸਿੱਖ ਧਰਮ ਦਾ, ਸਾਰੇ ਧਰਮਾਂ ਦਾ ਵੈਸੇ ਤਾਂ ਉਹ ਬਹੁਤ ਸਤਿਕਾਰ ਕਰਦੇ ਨੇ, ਖਾਸ ਕਰਕੇ ਸਿੱਖ ਧਰਮ ਦਾ ਉਹਨਾਂ ਨੇ ਬਹੁਤ ਜ਼ਿਆਦਾ ਸਤਿਕਾਰ ਕੀਤਾ, ਕਿਉਂਕਿ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਨ ਪਟਨਾ ਸਾਹਿਬ 'ਚ ਮਨਾਇਆ, ਗੁਰੂ ਤੇਗ ਬਹਾਦਰ ਜੀ ਦਾ ਦਿੱਲੀ 'ਚ ਮਨਾਇਆ, ਤੇ ਛੋਟੇ ਸਾਹਿਬਜ਼ਾਦਿਆਂ ਦਾ ਜੇ ਸ਼ਹੀਦੀ ਦਿਵਸ ਸੀ ਉਹਨੂੰ ਬਾਲ ਦਿਵਸ ਦੇ ਰੂਪ ਦੇ ਵਿੱਚ ਦਿੱਤਾ, ਤੇ ਲਾਂਘਾ ਜਿਹੜਾ ਕਰਤਾਰਪੁਰ ਦਾ ਖੋਲ੍ਹਿਆ ਮੋਦੀ ਜੀ ਨੇ। ਇਹ ਮੈਂ ਸਮਝਦਾ ਵੀ ਸਿੱਖਾਂ ਵਾਸਤੇ ਬਹੁਤ ਜ਼ਿਆਦਾ ਕੰਮ ਕੀਤਾ। ਔਰ ਮੈਂ ਉਜੈਨ ਜਾ ਕੇ ਵੀ ਆਇਆ, ਤਕਰੀਬਨ ਪਿੱਛੇ ਕੈਂਪ ਲਾ ਕੇ ਆਇਆ, ਮੇਰੇ ਸਕੂਲ ਦੇ ਬੱਚੇ ਗਏ ਸੀ ਤੇ ਬਾਏ ਰੋਡ ਹੀ ਆਏ। ਅਸੀਂ ਦੇਖਿਆ ਵੀ ਭਾਰਤ ਮਾਲਾ ਤੇ ਜਦੋਂ ਅਸੀਂ ਚੜ੍ਹੇ ਤੇ ਦਿੱਲੀ ਤੱਕ ਆਏ ਕਿ ਇੰਨਾ ਵਧੀਆ ਰੋਡ ਬਣੇ ਨੇ, 120 ਦੀ ਸਪੀਡ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਦਿੱਲੀ ਆ ਗਈ, ਤੇ ਜਦੋਂ ਅਸੀਂ ਜੰਮੂ ਕਟਰਾ ਰੇਲ ਤੇ ਚੜ੍ਹੇ ਤੇ ਕਦੋਂ ਖਨੌਰੀ ਆ ਗਿਆ। ਇਸ ਕਰਕੇ ਜਿਹੜੀ ਭਾਰਤਮਾਲਾ ਦੇ ਵਿਸਥਾਰ ਕੀਤਾ ਹੈ, ਹੁਣ ਜਿਹੜਾ ਰੇਲਵੇ ਦਾ ਵਿਸਥਾਰ ਕੀਤਾ ਹੈ, ਹਰ ਪੱਖੋਂ ਤੋਂ ਉਹਨੇ ਬਹੁਤ ਵਿਕਾਸ ਕੀਤਾ ਹੈ ਤੇ ਹਰ ਵਰਗ ਨੂੰ, ਹਰ ਧਰਮ ਨੂੰ ਉਹ ਨਾਲ ਲੈ ਕੇ ਚੱਲੇ ਨੇ। ਇਸ ਕਰਕੇ ਅੱਜ ਜਿਹੜੇ ਇਹ ਸਾਰੀ ਮੀਟਿੰਗ ਸੀ ਉਹ ਗਿਣਾਉਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਮੋਦੀ ਜੀ ਦਾ ਬਹੁਤ।
ਤੇ ਜਿਹੜੇ 2014 ਤੋਂ ਲੈ ਕੇ ਹੁਣ ਤੱਕ 2025 ਦੇ ਵਿੱਚ 11 ਸਾਲ ਸਰਕਾਰ ਬਣੇ ਨੂੰ ਹੋ ਗਏ ਨੇ। ਇਹ 11 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੇਸ਼ ਦੇ ਵਿਕਾਸ ਲਈ ਜੋ ਜੋ ਉਪਲਬਧੀਆਂ ਕੀਤੀਆਂ ਗਈਆਂ ਨੇ, ਜੋ ਜੋ ਯੋਜਨਾਵਾਂ ਬਣਾਈਆਂ ਗਈਆਂ ਨੇ, ਉਹ ਯੋਜਨਾਵਾਂ ਦੇ ਮਹੱਤਵ ਦੇ ਵਿੱਚ ਜਿਹੜੀ ਇਹ ਪ੍ਰੋਫੈਸ਼ਨਲ ਮੀਟ ਅੱਜ ਰੱਖੀ ਗਈ ਹੈ।
ਤੇ ਮੋਦੀ ਜੀ ਦੀਆਂ ਜਿੰਨੀਆਂ ਵੀ ਗਤੀਵਿਧੀਆਂ, ਜਿੰਨੀਆਂ ਯੋਜਨਾਵਾਂ ਉਹਨਾਂ ਨੇ ਦੇਸ਼ ਦੇ ਹੱਕ ਦੇ ਲਈ ਕੀਤੀਆਂ ਨੇ, ਉਹ ਸਾਰੀਆਂ ਯੋਜਨਾਵਾਂ ਲਈ ਜਾਣੂ ਕਰਾਇਆ ਜਾ ਰਿਹਾ।
ਗਰੀਬ ਲੋਕਾਂ ਲਈ ਕੀ ਯੋਜਨਾਵਾਂ ਨੇ?
ਗਰੀਬ ਲੋਕਾਂ ਲਈ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ 3 ਲੱਖ ਰੁਪਏ ਦਿੱਤਾ ਜਾ ਰਿਹਾ ਤਾਂ ਕਿ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਏ ਜਾਣ। 5 ਲੱਖ ਤੱਕ ਦਾ ਜਿਹੜਾ ਮੈਡੀਕਲ ਸਹਾਇਤਾ ਦਿੱਤੀ ਜਾ ਰਹੀ ਹੈ ਤੇ ਨਾਲ ਜਨ ਔਸ਼ਧੀ ਜਿਹੜੀ ਮਦਦ, ਜਿਹੜੀ ਜਨ ਔਸ਼ਧੀ ਕੇਂਦਰ ਖੁੱਲੇ ਹੋਏ ਨੇ, ਉੱਥੇ ਜਿਹੜਾ 200 250 ਦਾ ਪੱਤਾ ਜਿਹੜਾ ਪ੍ਰਾਈਵੇਟ ਲੈਂਦੇ ਹੁੰਦੇ ਸੀ ਪ੍ਰਾਈਵੇਟ ਕੰਪਨੀਆਂ ਦਾ, ਅੱਜ ਉਹ ਜਿਹੜਾ 10-10 20-20 ਰੁਪਏ 'ਚ ਦਵਾਈਆਂ ਜੋ ਮੁਹੱਈਆ ਹੋ ਰਹੀਆਂ।
ਜਿਹੜੀ ਲੁਧਿਆਣਾ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਤੁਸੀਂ ਬੀਜੇਪੀ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ?
ਜੀ ਉੱਥੇ ਜਿਹੜੀ ਲੋਕਾਂ ਦੀ, ਮੈਂ ਖੁਦ ਉੱਥੇ ਸਾਰੀ ਟੀਮ ਮੰਡਲ ਪ੍ਰਧਾਨ ਵਿਨੋਦ ਸਿੰਗਲਾ ਜੀ ਦੇ ਅੰਡਰ ਅਸੀਂ ਸਾਰੀ ਟੀਮ ਉੱਥੇ ਗਏ ਸੀਗੇ ਤੇ ਉੱਥੇ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਬਦਲਾਅ ਤੋਂ ਤਾਂ ਅਸੀਂ ਪਰੇਸ਼ਾਨ ਹੋ ਗਏ, ਹੁਣ ਸੈਂਟਰ ਵਾਲੀ ਸਰਕਾਰ ਦਾ ਬੰਦਾ ਇੱਥੇ ਲੈ ਕੇ ਆਉਣਾ ਤਾਂ ਕਿ ਸਾਡੇ ਲੁਧਿਆਣਾ ਪੱਛਮੀ ਦੀ ਜਿਹੜੀ ਤਰੱਕੀ ਹੋ ਸਕੇ।
ਤੁਸੀਂ ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪੰਜਾਬ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਇੱਕੋ ਬੇਨਤੀ ਹੈ ਜੀ ਕਿ ਦੇਖੋ, ਸੂਬਾ ਤੇ ਸਟੇਟ ਸੈਂਟਰ ਔਰ ਜਦੋਂ ਸੂਬਾ ਸਰਕਾਰ ਸੇਮ ਹੋਏਗੀ ਤਾਂ ਸਟੇਟ ਦੀ ਜ਼ਿਆਦਾ ਤਰੱਕੀ ਹੁੰਦੀ ਹੈ। ਸਾਡੇ ਇੱਥੇ ਤਾਂ ਜਿਹੜੀ ਸਰਕਾਰ ਬਦਲਾਅ ਦੇ ਨਾਂ ਦੀ ਬਣਾ ਲਈ, ਇਹਨਾਂ ਨੇ ਕਿਸਾਨਾਂ ਨੂੰ ਕੁੱਟਿਆ ਤੇ ਵਪਾਰੀਆਂ ਨੂੰ ਲੁੱਟਿਆ, ਬਸ ਇੱਕੋ ਚੀਜ਼ ਕੀਤੀ ਹੈ। ਹਰਿਆਣਾ ਸਾਡੇ ਨਾਲ ਲੱਗਦਾ ਗਵਾਂਢੀ ਸੂਬਾ ਹੈ। ਇਹ ਕਿਹਾ ਜਾਂਦਾ ਸੀਗਾ ਕਿ 20 ਸਾਲ ਸਾਡੇ ਤੋਂ ਹਰਿਆਣਾ ਕਿਸੇ ਸਮੇਂ ਪਿੱਛੇ ਹੁੰਦਾ ਸੀ, ਅੱਜ ਸਾਡੇ ਤੋਂ 20 ਸਾਲ ਅੱਗੇ ਆ। ਉੱਥੇ ਵੀ ਬੀਜੇਪੀ ਦੀ ਸਰਕਾਰ ਤੀਸਰੀ ਵਾਰ ਰਿਪੀਟ ਕਰ ਗਈ ਤੇ ਸੈਂਟਰ 'ਚ ਵੀ ਤੀਸਰੀ ਵਾਰ ਰਿਪੀਟ ਕਰ ਗਈ। ਉੱਥੇ ਨਾ ਫੰਡਾਂ ਦੀ ਕਮੀ ਹੈ, ਨਾ ਕੋਈ ਸੁੱਖ ਸਹੂਲਤਾਂ ਦੀ ਕਮੀ ਹੈ, ਇਨਫਰਾਸਟ੍ਰਕਚਰ ਦੀ ਕੋਈ ਕਮੀ ਨਹੀਂ, ਕਿਸਾਨ ਵੀ ਖੁਸ਼ ਹੈ। ਕਿਸਾਨਾਂ ਦੀ 24 ਦੀ 24 ਫਸਲਾਂ ਦੇ ਐਮਐਸਪੀ ਹਰਿਆਣਾ 'ਚ ਨਾਇਬ ਸਿੰਘ ਸੈਣੀ ਸਰਕਾਰ ਦੀ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਦੇ ਵਿੱਚ ਦਿੱਤੀ ਗਈ ਹੈ। ਇੱਥੇ ਸਿਰਫ ਲਾਰੇ ਅੱਜ 3.5 ਸਾਲ ਹੋ ਗਏ, ਨਾ ਕਿਸਾਨਾਂ ਨੂੰ ਐਮਐਸਪੀ ਮਿਲੀ, ਵਪਾਰੀਆਂ ਨੂੰ ਜੀਐਸਟੀ ਦੇ ਨਾਮ ਨਾਲ ਦੁਖੀ ਕੀਤਾ ਜਾ ਰਿਹਾ। ਸੋ ਮੇਰੀ ਪੰਜਾਬ ਨਿਵਾਸੀਆਂ ਨੂੰ ਇੱਕੋ ਬੇਨਤੀ ਹੈ ਕਿ ਇੱਕ ਮੌਕਾ ਇਸ ਵਾਰ ਜਿਹੜਾ ਬੀਜੇਪੀ ਨੂੰ ਦਿੱਤਾ ਜਾਵੇ ਤਾਂ ਕਿ ਬੀਜੇਪੀ ਦੇ ਇੱਥੇ ਜੋ ਕੰਮ ਕਰਕੇ ਦਿਖਾਵੇ ਤੇ ਪੰਜਾਬ ਨੂੰ ਮੁੜ ਤੋਂ ਖੁਸ਼ਹਾਲ ਬਣਾਵੇ।
Thank you.
ਹੈ। ਤੁਸੀਂ ਦੇਖਿਆ ਕਿ ਇਹ ਸਾਡੇ ਦੇਸ਼ ਨੂੰ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ 11 ਸਾਲਾਂ ਦੇ ਵਿੱਚ, ਜਿਹਨੂੰ ਕਿ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ, ਉਹਨਾਂ ਨੇ ਭਾਰਤ ਨੂੰ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ, ਸਸ਼ਕਤ ਭਾਰਤ ਔਰ ਤੁਸੀਂ ਦੇਖਿਆ ਸੁਰੱਖਿਅਤ ਭਾਰਤ ਬਣਾਇਆ ਹੈ। ਔਰ ਪਿਛਲੇ ਦਿਨੀ ਸੰਦੂਰ ਦੇ ਆਪਰੇਸ਼ਨ ਦੇ ਵਿੱਚ ਮੈਂ ਹਮੇਸ਼ਾ ਕਹਿਣਾ ਕਿ Make in India, tested in Pakistan, trusted by the world, ਇਸ ਵੇਲੇ ਮੋਦੀ ਜੀ ਦੀ ਸਭ ਤੋਂ ਵੱਡੀ ਜਿਹੜੀ ਹੈ ਉਪਲਬਧੀ ਹੈ। ਔਰ ਜਿੱਥੇ ਉਹਨਾਂ ਨੇ ਰੱਖਿਆ ਦੇ ਵਿੱਚ ਮੇਕ ਇਨ ਇੰਡੀਆ ਦਾ ਇਸ ਵੇਲੇ ਸਾਡਾ 34 ਗੁਣਾ ਨਿਰਯਾਤ ਵੱਧ ਗਿਆ ਹੈ। ਔਰ ਜਿੱਥੇ ਮਾਈਂਡ ਸੈਟ ਇਹ ਹੁੰਦਾ ਸੀ ਕਿ ਇਹ ਕੰਮ ਹੋ ਹੀ ਨਹੀਂ ਸਕਦੇ, ਮੁਸ਼ਕਲ ਹੈ, ਨਾਮੁਮਕਿਨ ਹੈ, ਹੁਣ ਉੱਥੇ ਮੋਦੀ ਜੀ ਨੇ ਇਹ ਮਾਈਂਡ ਸੈਟ ਕਰ ਦਿੱਤਾ ਹੈ, ਇਹ ਕੰਮ ਹੋਏਗਾ, ਇਹ ਕੰਮ ਜ਼ਰੂਰ ਹੋ ਸਕਦਾ ਹੈ, ਮੋਦੀ ਹੈ ਤਾਂ ਮੁਮਕਿਨ ਹੈ। ਔਰ ਦੇਸ਼ ਨੂੰ ਇਸ ਤਰ੍ਹਾਂ ਆਤਮ ਨਿਰਭਰ ਕਰ ਦਿੱਤਾ ਹੈ। ਦੇਸ਼ ਮਜ਼ਬੂਤ ਹੈ, ਸੁਰੱਖਿਅਤ ਹੈ। ਔਰ 140 ਕਰੋੜ ਦੇਸ਼ ਵਾਸੀਆਂ ਦੇ ਵਿੱਚੋਂ ਪਹਿਲਾਂ ਨਾਰੇ ਲਾਏ ਜਾਂਦੇ ਸੀ ਗਰੀਬੀ ਹਟਾਓ, ਲੇਕਿਨ ਉਹਨਾਂ ਨੇ ਹਕੀਕਤ ਦੇ ਵਿੱਚ ਅੱਜ 27 ਕਰੋੜ ਲੋਕਾਂ ਨੂੰ ਗਰੀਬੀ ਰੇਖਾ ਤੋਂ ਉੱਪਰ ਲੈ ਆਂਦਾ ਹੈ। ਇੱਥੇ ਨਹੀਂ ਕਿ ਹਰ ਵਰਗ ਦੇ ਵਾਸਤੇ ਉਹਨਾਂ ਨੇ ਕੰਮ ਕੀਤਾ ਹੈ। ਜੈ ਜਵਾਨ, ਜੈ ਕਿਸਾਨ, ਜੈ ਵਿਗਿਆਨ, ਸਭ ਕਾ ਸਾਥ, ਸਭ ਕਾ ਵਿਕਾਸ, ਸਭ ਕਾ ਵਿਸ਼ਵਾਸ ਦੇ ਅਧੀਨ 11 ਸਾਲ ਇਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖੇ ਜਾਣੇ ਆ। ਇਹ ਸਵਰਨਮਈ ਹੈ, ਸਾਡੇ ਭਾਰਤ ਦਾ ਇਤਿਹਾਸ ਹੈ। ਜਨ ਜਨ ਤੱਕ ਪਹੁੰਚਾਉਣ ਵਾਸਤੇ, 11 ਸਾਲਾਂ ਦੀਆਂ ਉਪਲਬਧੀਆਂ ਲੋਕਾਂ ਤੱਕ ਲੈ ਕੇ ਜਾਣ ਵਾਸਤੇ ਇਹ ਅਸੀਂ ਅੱਜ ਆਏ ਹਾਂ। ਔਰ ਨਾਲ 100% ਜਿਹੜੇ ਸਾਡੇ ਬਜ਼ੁਰਗ ਨੇ 70 ਪਲੱਸ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ, ਮੈਂ ਆਪਣੇ ਸਾਥੀਆਂ ਨੂੰ ਬੇਨਤੀ ਕੀਤੀ ਹੈ, ਜਿਹਦਾ ਬਣਿਆ ਉਹ ਕਾਰਡ ਘਰੇ ਦੇ ਕੇ ਆਓ, ਨਹੀਂ ਤਾਂ 100% ਰਜਿਸਟ੍ਰੇਸ਼ਨ ਕਰੋ 70 ਪਲੱਸ ਸਾਡੇ ਬਜ਼ੁਰਗਾਂ ਦੀ, ਔਰ ਰਜਿਸਟ੍ਰੇਸ਼ਨ ਤੋਂ ਬਾਅਦ ਉਹਨਾਂ ਦੇ ਘਰ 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 ਕਾਰਡ ਦੇ ਕੇ ਆਓ। ਕੋਈ ਇਲਾਜ ਤੋਂ ਬਿਨਾਂ ਮਾਨਯੋਗ ਨਰਿੰਦਰ ਮੋਦੀ ਜੀ ਦੇ ਰਾਜ ਤੋਂ ਵਾਂਝਾ ਨਾ ਰਵੇ। ਇਹ ਸਭ ਦੇ ਵਾਸਤੇ, ਸਭ ਦੇ ਪਹੁੰਚ ਵਾਸਤੇ ਜਿੰਨੀਆਂ ਯੋਜਨਾਵਾਂ ਬਣਾਈਆਂ ਨੇ, ਧਰਾਤਲ ਤੇ ਲੈ ਕੇ ਆਂਦੀਆਂ। DBT ਰਾਹੀਂ ਸਭ ਨੂੰ ਪੈਸਾ ਪਹੁੰਚਾਇਆ। ਉਸ ਵੇਲੇ ਦਾ ਪ੍ਰਧਾਨ ਮੰਤਰੀ ਕਹਿੰਦਾ ਸੀ ਅਸੀਂ 1 ਰੁਪਿਆ ਭੇਜਦੇ, ਥੱਲੇ 15 ਪੈਸੇ ਜਾਂਦੇ ਆ। ਜੇ ਹੁਣ ਮੋਦੀ ਜੀ 100 ਰੁਪਿਆ ਭੇਜਦੇ ਤਾਂ 100 ਹੀ ਥੱਲੇ ਆਉਂਦਾ ਹੈ। ਇਹ ਆਪਾਂ ਕਰੋਨਾ ਕਾਲ 'ਚ ਵੀ ਵੇਖਿਆ ਹੈ। ਔਰ ਜਿਹੜੇ ਬੈਨੀਫੀਸ਼ੀਅਰੀ ਨੂੰ ਅਲੱਗ-ਅਲੱਗ ਸਕੀਮਾਂ ਰਾਹੀਂ ਪੈਸੇ ਆ ਰਹੇ, ਡਾਇਰੈਕਟ DBT ਰਾਹੀਂ ਤੇ ਆ ਰਹੇ ਆ ਔਰ ਸਾਰੇ ਇਸ ਦਾ ਲਾਭ ਲੈ ਰਹੇ ਆ। 11 ਸਾਲਾਂ ਨੂੰ ਜਨ ਜਨ ਤੱਕ ਪਹੁੰਚਾਉਣ ਲਈ ਅੱਜ ਇਹ ਪ੍ਰੋਫੈਸ਼ਨਲ ਮੀਟ ਸੀ। ਇਸ ਕਰਕੇ।